ਅੰਬੇਡਕਰ ਔਰ ਮਹਾਤਮਾ ਜੋਤੀਰਾਓ ਫੂਲੇ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸਭ ਤੋਂ ਪਹਿਲਾਂ ਮੈਂ ਮਹਾਸ਼ਾ ਨੌਜਵਾਨ ਸਭਾ ਦੇ ਪ੍ਰਧਾਨ ਰਵਿੰਦਰ ਕੁਮਾਰ ਰਵੀ ਜੀ, Dr Ambedkar mission unit Kalanaur ਦੇ ਪ੍ਰਧਾਨ ਹੇਮਰਾਜ ਜੀ, ਮਹਰਸ਼ੀ ਵਾਲਮੀਕ ਨੌਜਵਾਨ ਸਭਾ ਦੇ ਪ੍ਰਧਾਨ ਸ਼੍ਰੀ ਵਿਸ਼ਾਲ ਜੀ ਔਰ ਸ਼੍ਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਸ਼੍ਰੀ ਮਦਨ ਲਾਲ ਜੀ, ਸਮੁੱਚੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਸੇਵਾ ਕਰਨ ਵਾਲੀ ਟੀਮ ਔਰ ਸਾਡੀ ਭੈਣ ਜਿਹੜਾ ਨੇ ਭਜਨ ਮੰਡਲੀ ਦੇ ਵਿੱਚ ਉਹ ਆਪਣਾ ਬਹੁਤ ਵਧੀਆ ਰੋਲ ਪਲੇ ਕਰ ਰਹੇ ਨੇ, ਭੈਣ ਰੂਪ ਰਾਣੀ ਜੀ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਤੁਹਾਡੇ ਅੱਗੇ ਨਤਮਸਤਕ ਹੁੰਦਾ ਕਿ ਤੁਸੀਂ ਸਾਰਿਆਂ ਨੇ ਜਿਹੜਾ ਗੁਰੂਆਂ ਰਹਿਬਰਾਂ ਦਾ ਮਿਸ਼ਨ ਸੀ ਕਿ ਅਸੀਂ ਬਹੁਜਨ ਬਣਾਉਣਾ ਹੈ, ਉਹ ਅੱਜ ਬਹੁਜਨ ਤੁਹਾਡੇ ਪੰਡਾਲ ਦੇ ਵਿੱਚ ਵੀ ਲੱਭ ਰਿਹਾ ਔਰ ਉਹ ਬਹੁਜਨ ਸਟੇਜ ਦੇ ਉੱਪਰ ਵੀ ਲੱਭ ਰਿਹਾ। ਤੁਸੀਂ ਵਧਾਈ ਦੇ ਪਾਤਰ ਹੋ। ਸਾਥੀਓ, ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, ਜਿਸ ਬਾਪ ਦੇ ਬੱਚੇ ਲਾਇਕ ਨਹੀਂ, ਉਸ ਦੀ ਕੋਈ ਇੱਜ਼ਤ ਕਰਦਾ ਨਹੀਂ, ਉਹਦਾ ਹਾਲ ਚੰਗਾ ਨਹੀਂ ਹੋ ਸਕਦਾ, ਜੋ ਖੁਦ ਪਰਿਵਰਤਨ ਕਰਦਾ ਨਹੀਂ। ਜਿਹਨੂੰ ਆਨ ਤੇ ਸ਼ਾਨ ਪਿਆਰੀ ਹੈ, ਉਹ ਕਿਸੇ ਦਾ ਪਾਣੀ ਭਰਦਾ ਨਹੀਂ। ਜਿਹੜਾ ਲੋਕਾਂ ਖਾਤਰ ਮਰਦਾ ਹੈ, ਉਹ ਮਰ ਕੇ ਕਦੇ ਵੀ ਮਰਦਾ ਨਹੀਂ। ਅੱਜ ਸਤਿਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਇਕੱਤਰ ਹੋਏ ਹਾਂ। ਅਸੀਂ ਇਹ ਸਾਰੇ ਕਲੇਮ ਕਰਦੇ ਹਾਂ ਔਰ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਅਸੀਂ ਇਹ ਕਲੇਮ ਕਰਦੇ ਹਾਂ ਕਿ ਅਸੀਂ ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਵਾਲੇ ਲੋਕ ਹਾਂ। ਸਾਥੀਓ, ਮੈਂ ਤੁਹਾਡੇ ਤੋਂ ਕੁਝ ਸਵਾਲ ਪੁੱਛਣਾ ਚਾਹੁੰਦਾ। ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਬੁਰੇ ਹਾਲਾਤਾਂ ਦੇ ਵਿੱਚ ਵੀ ਗਿਆਨ ਨੂੰ ਹਾਸਲ ਕਰਨਾ। ਕਿਹੜੇ ਬੁਰੇ ਹਾਲਾਤਾਂ ਦੇ ਵਿੱਚ? ਸਤਿਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਜੀਵਨ ਦੀ ਇੱਕ ਘਟਨਾ ਹੈ ਕਿ ਅੱਜ ਵੀ ਜਿਸ ਜਗ੍ਹਾ ਦੇ ਉੱਪਰ ਸਤਿਗੁਰੂ ਨਾਭਾ ਦਾਸ ਜੀ ਦਾ ਜਨਮ ਹੋਇਆ, ਉਸ ਜਗ੍ਹਾ ਤੇਲੰਗਾਨਾ ਦੇ ਵਿੱਚ ਅੱਜ ਵੀ ਬਹੁਤ ਸਾਰਾ ਅਕਾਲ ਪੈਂਦਾ। ਔਰ ਸਤਿਗੁਰੂ ਨਾਭਾ ਦਾਸ ਜੀ ਜਦ ਬਚਪਨ ਦੇ ਵਿੱਚ ਨੇ, ਤਾਂ ਉਸ ਸਮੇਂ ਵੀ ਅਕਾਲ ਪਿਆ। ਔਰ ਸਤਿਗੁਰੂ ਨਾਭਾ ਦਾਸ ਮਹਾਰਾਜ ਜੀ ਦੇ ਮਾਤਾ ਪਿਤਾ ਜਿਹੜੇ ਉਹ ਸਰੀਰ ਛੱਡ ਗਏ, ਤਾਂ ਗੁਰੂ ਸਾਹਿਬ ਜਿਸ ਤਰ੍ਹਾਂ ਪਿੰਡ ਪਲਾਇਨ ਕਰ ਜਾਂਦਾ, ਉਹਦੇ ਨਾਲ ਦੀ ਨਾਲ ਉਹ ਵੀ ਨਿਕਲ ਗਏ। ਤਾਂ ਰਸਤੇ ਦੇ ਵਿੱਚ ਦੋ ਸੰਤ ਮਿਲਦੇ ਉਹਨਾਂ ਨੂੰ ਔਰ ਉਹਨਾਂ ਸੰਤਾਂ ਨੇ ਗੱਲ ਕਹੀ ਕਿ ਤੂੰ ਕੌਣ ਹੈ? ਤਾਂ ਸਾਥੀਓ, ਭਾਰਤ ਦੇਸ਼ ਦੇ ਵਿੱਚ ਜਦ ਕੋਈ ਤੁਹਾਨੂੰ ਇਹ ਪੁੱਛਦਾ ਹੈ ਕਿ ਤੂੰ ਕੌਣ ਹੈ, ਤਾਂ ਉਹਦਾ ਸਿੱਧਾ ਸਿੱਧਾ ਮਤਲਬ ਹੁੰਦਾ ਕਿ ਤੂੰ ਕਿਸ ਜਾਤ ਦਾ ਜਾਤ ਨੂੰ ਬਿਲੋਂਗ ਕਰਦਾ ਹੈ। ਤਾਂ ਸਾਥੀਓ, ਸਤਿਗੁਰੂ ਨਾਭਾ ਦਾਸ ਮਹਾਰਾਜ, ਜਿਨ੍ਹਾਂ ਦੀ ਬਚਪਨ ਦੀ ਇਹ ਅਵਸਥਾ ਹੈ ਕਿ ਉਹ ਅੱਗੋਂ ਸਵਾਲ ਕਰਦੇ ਨੇ, ਉਹਨਾਂ ਨੂੰ ਜਵਾਬ ਦਿੰਦੇ ਨੇ ਕਿ ਜੋ ਤੁਸੀਂ ਹੋ, ਉਹੀ ਮੈਂ। ਜਿਨ੍ਹਾਂ ਤੱਤਾਂ ਤੋਂ ਤੁਸੀਂ ਬਣੇ ਹੋ, ਉਹਨਾਂ ਤੱਤਾਂ ਦਾ ਹੀ ਮੈਂ ਬਣਿਆ। ਔਰ ਦੂਸਰਾ ਉਹ ਸਵਾਲ ਕਰਦੇ ਆ, ਕਹਿੰਦੇ, "ਕਿੱਥੋਂ ਆਇਆ?" ਕਿਉਂਕਿ ਆਮ ਪਿੰਡਾਂ ਦੇ ਵਿੱਚ ਕਲਚਰ ਆ, ਲੋਕ ਜਦੋਂ ਪਿੰਡ ਦਾ ਨਾਂ ਪੁੱਛਦੇ ਨੇ ਤੇ ਨਾਲ ਦੀ ਨਾਲ ਮਹੱਲਾ ਵੀ ਪੁੱਛਣਾ ਚਾਹੁੰਦੇ ਨੇ ਕਿ ਕਿਹੜੇ ਮਹੱਲੇ 'ਚ ਰਹਿਣ ਵਾਲਾ ਹੈ। ਫਿਰ ਉਹਨਾਂ ਨੂੰ ਆਈਡੀਆ ਹੋ ਜਾਂਦਾ ਕਿ ਇਸ ਮਹੱਲੇ ਦੇ ਵਿੱਚ ਚਮਾਰ ਰਹਿੰਦੇ ਨੇ, ਇਸ ਮਹੱਲੇ 'ਚ ਵਾਲਮੀਕੀ ਰਹਿੰਦੇ ਨੇ ਜਾਂ ਇਸ ਮਹੱਲੇ ਦੇ ਵਿੱਚ ਡੂਮ ਮਹਾਸ਼ੇ ਰਹਿੰਦੇ ਨੇ। ਤਾਂ ਉਹਨਾਂ ਨੇ ਪੁੱਛਿਆ, "ਤੂੰ ਕਿੱਥੋਂ ਆਇਆ?" ਉਹਨਾਂ ਨੇ ਕਿਹਾ, "ਜਿੱਥੋਂ ਤੁਸੀਂ ਆਏ ਹੋ, ਮੈਂ ਵੀ ਉਸ ਜਗ੍ਹਾ ਤੋਂ ਆਇਆ।" ਤਾਂ ਸਾਥੀਓ, ਜਦੋਂ ਉਹਨਾਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਬੱਚਾ ਜਿਹੜਾ ਹੈ, ਕੋਈ ਬਹੁਤ ਗਿਆਨਵਾਨ ਬੱਚਾ ਹੈ, ਇਹ ਬੱਚਾ ਬਹੁਤ ਦੂਰਅੰਦੇਸ਼ੀ ਵਾਲਾ ਬੱਚਾ ਹੈ। ਤਾਂ ਉਹਨਾਂ ਨੂੰ ਨਾਲ ਲੈ ਕੇ ਚਲੇ ਗਏ ਸਤਿਗੁਰੂ ਨਾਭਾ ਦਾਸ। ਤਾਂ ਇਸੇ ਕਰਕੇ ਮੈਂ ਕਹਿ ਰਿਹਾ ਕਿ ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਬੁਰੇ ਹਾਲਾਤਾਂ ਦੇ ਵਿੱਚ ਵੀ ਗਿਆਨ ਹਾਸਲ ਕਰਨਾ, ਇਹ ਸਤਿਗੁਰੂ ਨਾਭਾ ਦਾਸ ਨੂੰ ਮੰਨਣ ਦਾ ਮਤਲਬ ਹੈ। ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਤੁਹਾਡਾ ਵਿਗਿਆਨਕ ਦ੍ਰਿਸ਼ਟੀਕੋਣ ਹੋਣਾ। ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਜਾਤ ਪਾਤ ਤੋਂ ਮੁਕਤ ਹੋਣਾ। ਆ ਕਮਲ ਜੀ ਦੇ ਪਿੱਛੇ ਇੱਕ ਬੈਨਰ ਲੱਗਿਆ, ਜਿਹੜਾ ਸਤਿਗੁਰੂ ਨਾਭਾ ਦਾਸ ਜੀ ਦੀ ਬਾਣੀ ਦਾ ਸ਼ਬਦ ਹੈ ਕਿ ਨੀਚ ਨੀਚ ਸਭ ਤਰ ਗਏ ਸੰਤ ਚਰਨ ਲੀਨ, ਔਰ ਜਾਤ ਕੇ ਅਭਿਮਾਨ ਵਿੱਚ ਡੂਬੇ ਸਕਲ ਕੁਲੀਨ। ਔਰ ਸਾਡੇ ਦੇਸ਼ ਦੇ ਵਿੱਚ ਇਹ ਵਿਵਸਥਾ ਅੱਜ ਵੀ ਕੰਮ ਕਰਦੀ ਆ ਕਿ ਸਾਡੇ ਕੰਨਾਂ ਦੇ ਵਿੱਚ ਇਹ ਆਵਾਜ਼ ਭਰ ਦਿੱਤੀ ਜਾਂਦੀ ਆ ਕਿ ਤੂੰ ਤੇਰੇ ਤੋਂ ਜਿਹੜੀ ਹੋਰ ਕੋਈ ਜਾਤ ਆ, ਉਹਦੇ ਤੋਂ ਉੱਚਾ ਹੈ। ਔਰ ਇਸੇ ਤਰ੍ਹਾਂ ਦੀ ਇੱਕ ਹਾਇਰਾਰਕੀ ਸਾਡੇ ਵਿੱਚ ਬਣਾ ਦਿੱਤੀ ਗਈ ਕਿ ਅਸੀਂ 6743 ਜਾਤਾਂ ਦੇ ਵਿੱਚ ਵੰਡੇ ਹੋਏ ਲੋਕ ਇਕੱਠਾ ਹੋਣ ਦਾ ਨਾਂ ਨਹੀਂ ਲੈ। ਤੋ ਸਾਥੀਓ, ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਪਖੰਡਾਂ ਤੋਂ ਮੁਕਤ ਹੋਣਾ। ਸਤਿਗੁਰੂ ਨਾਭਾ ਦਾਸ ਜੀ ਨੂੰ ਮੰਨਣ ਦਾ ਮਤਲਬ ਹੈ ਕਿ ਬਹੁਜਨ ਹਿਤਾਏ ਔਰ ਬਹੁਜਨ ਸੁਖਾਏ ਦੇ ਸਿਧਾਂਤ ਦੇ ਉੱਪਰ ਕੰਮ ਕਰਨਾ। ਕਿਉਂਕਿ ਅੱਜ ਬਹੁਤ ਸਾਰੀਆਂ ਗੱਲਾਂ ਇੱਥੋਂ ਸ਼ੁਰੂ ਹੋਈਆਂ। ਬਾਬਾ ਸਾਹਿਬ ਅੰਬੇਡਕਰ ਦੇ ਇੱਕ ਸਿਧਾਂਤ ਦੀ ਗੱਲ ਕੀਤੀ ਗਈ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਪੜ੍ਹੋ, ਲੜੋ ਔਰ ਸੰਘਰਸ਼ ਕਰੋ। ਅਸੀਂ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਦੇ ਵਿੱਚ ਗੁਲਾਮ ਹਾਂ। ਕੀ ਸਾਥੀਓ, ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਸਾਡੇ ਪੁਰਖੇ, ਸਾਡੇ ਬਜ਼ੁਰਗਾਂ ਨੇ ਕੋਈ ਸੰਘਰਸ਼ ਨਹੀਂ ਕੀਤਾ? ਕੀ ਉਹ ਨਹੀਂ ਸੀ ਚਾਹੁੰਦੇ ਕਿ ਸਾਡੇ ਬੱਚੇ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਸਕਣ? ਕਿਆ ਉਹ ਨਹੀਂ ਸੀ ਚਾਹੁੰਦੇ ਕਿ ਸਾਡੇ ਬੱਚੇ ਕੋਠੀਆਂ ਤੇ ਕਾਰਾਂ ਦੇ ਮਾਲਕ ਬਣ ਸਕਣ? ਕਿਆ ਉਹ ਨਹੀਂ ਸੀ ਚਾਹੁੰਦੇ ਸਾਡੇ ਪੁਰਖੇ ਕਿ ਸਾਡੇ ਬੱਚੇ ਜ਼ਮੀਨਾਂ ਦੇ ਮਾਲਕ ਬਣ ਸਕਣ? ਔਰ ਸਾਥੀਓ, ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਸਾਡੇ ਪੁਰਖਿਆਂ ਦੇ ਸੰਘਰਸ਼ ਨੇ ਬਹੁਤ ਸੰਘਰਸ਼ ਕੀਤਾ, ਲੇਕਿਨ ਸਾਡੇ ਉਸ ਵੇਲੇ ਇਹ ਵਿਵਸਥਾ ਨਹੀਂ ਸੀ ਕਿ ਅਸੀਂ ਲੋਕ ਉਹ ਚੀਜ਼ਾਂ ਹਾਸਲ ਕਰ ਸਕਦੇ। ਔਰ ਸਾਡੇ ਪੁਰਖਿਆਂ ਨੇ ਇਹ ਵਿਵਸਥਾ ਸਾਡੇ ਉੱਪਰ ਜਿਹੜੀ ਥੋਪੀ ਗਈ, ਉਹਦਾ ਸਭ ਤੋਂ ਵੱਡਾ ਕਾਰਨ ਕੀ ਲੱਭਿਆ ਕਿ ਜੋ ਧਾਰਮਿਕ ਗ੍ਰੰਥ ਨੇ, ਉਹਨਾਂ ਦੇ ਵਿੱਚ ਜਿਹੜੀ ਗੁਲਾਮੀ ਸਾਡੀ ਦੀ ਦਾਸਤਾਂ ਲਿਖੀ ਆ, ਤਾਂ ਬਹੁਜਨ ਸਮਾਜ ਦੇ ਲੋਕੋ, ਉਹਨਾਂ ਧਾਰਮਿਕ ਗ੍ਰੰਥਾਂ ਨੂੰ ਖਤਮ ਕਰ ਦਿਓ। ਜਿਹਦੀ ਗੱਲ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ ਕਿ ਜੇ ਮੇਰਾ ਵੱਸ ਚੱਲੇ ਤਾਂ ਗੁਲਾਮੀ ਲੱਦਣ ਵਾਲੇ ਧਾਰਮਿਕ ਗ੍ਰੰਥਾਂ ਨੂੰ ਮੈਂ ਬੰਬ ਦੇ ਨਾਲ ਉਡਾ ਕੇ ਰੱਖ ਦਿਆਂ। ਤੋ ਸਾਥੀਓ, ਇਹੋ ਹੀ ਵਿਵਸਥਾ ਜਿਹੜੀ ਸਾਡੇ ਉੱਪਰ ਕਈ ਸਦੀਆਂ ਤੋਂ ਥੋਪੀ ਗਈ। ਸਾਡੇ ਪੁਰਖਿਆਂ ਨੇ ਸੰਘਰਸ਼ ਕੀਤਾ, ਲੇਕਿਨ ਉਸ ਸੰਘਰਸ਼ ਦੀ ਬਦੌਲਤ ਅਸੀਂ ਅੱਜ ਇੱਥੇ ਪਹੁੰਚੇ ਹਾਂ। ਲੇਕਿਨ ਉਸ ਸੰਘਰਸ਼ ਦਾ ਸਭ ਤੋਂ ਵੱਡਾ ਧੁਰਾ ਕੀ ਸੀ ਕਿ ਸਾਡੇ ਪੁਰਖਿਆਂ ਨੇ ਐਜੂਕੇਸ਼ਨ ਦੀ ਗੱਲ ਕੀਤੀ। ਔਰ ਐਜੂਕੇਸ਼ਨ ਦੀ ਗੱਲ ਜਦ ਬਾਬਾ ਸਾਹਿਬ ਅੰਬੇਡਕਰ ਇਹ ਗੱਲ ਕਹਿੰਦੇ ਨੇ ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ, ਤਾਂ ਬਾਬਾ ਸਾਹਿਬ ਅੰਬੇਡਕਰ ਦੀ ਇਹ ਗੱਲ ਉਸ ਤੋਂ ਪਹਿਲਾਂ ਵੀ ਜਿੰਨੇ ਮਹਾਂਪੁਰਸ਼ ਹੋ ਚੁੱਕੇ ਆ, ਸਾਰੇ ਕਹਿੰਦੇ ਨੇ। ਤਥਾਗਤ ਗੌਤਮ ਬੁੱਧ ਜੀ ਨੇ ਕਿਹਾ ਸੀ ਕਿ ਬਹੁਜਨ ਹਿਤਾਏ ਬਹੁਜਨ ਸੁਖਾਏ, ਜਿਹੜਾ ਬਹੁਜਨਾਂ ਦੇ ਹਿੱਤ ਦੀ ਗੱਲ ਕਰੇਗਾ, ਜਿਹੜਾ ਬਹੁਜਨਾਂ ਦੇ ਸੁੱਖ ਦੀ ਗੱਲ ਕਰੇਗਾ, ਉਹਦਾ ਕਲਿਆਣ ਹੋਏਗਾ। ਔਰ ਜਿਹੜਾ ਬੁੱਧੰ ਸ਼ਰਣਮ ਗੱਛਾਮੀ, ਜਿਹੜਾ ਬੁੱਧੀ ਦੀ ਸ਼ਰਨ ਦੇ ਵਿੱਚ ਜਾਏਗਾ, ਉਹਦਾ ਕਲਿਆਣ ਹੋਏਗਾ। ਸਾਥੀਓ, ਸਤਿਗੁਰੂ ਨਾਭਾ ਦਾਸ, ਸਤਿਗੁਰੂ ਕਬੀਰ ਜੀ ਨੇ ਵੀ ਇਹ ਗੱਲ ਕਹੀ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਔਰ ਸਤਿਗੁਰੂ ਕਬੀਰ ਇੱਕ ਗੱਲ ਕਹਿੰਦੇ ਨੇ, ਕਹਿੰਦੇ, ਪੂਰਾ ਗੁਰ ਆਰਾਧਿਆ ਜਾ ਕਾ ਨਾਮ ਵਿਵੇਕ, ਕਿ ਮੇਰਾ ਅਸਲੀ ਗੁਰੂ ਕੌਣ ਆ? ਵਿਵੇਕ, ਮੇਰੀ ਅਕਲ, ਮੇਰੀ ਬੁੱਧੀ ਜਿਹੜਾ, ਉਹੀ ਮੇਰਾ ਅਸਲੀ ਗੁਰੂ ਆ। ਅੱਜ ਹਾਲਾਤ ਇਹ ਆ ਕਿ ਅਸੀਂ ਬਾਹਰ ਕੋਈ ਗੁਰੂ ਲੱਭਣ ਤੁਰੇ ਫਿਰਦੇ ਆ। ਔਰ ਸਤਿਗੁਰੂ ਨਾਭਾ ਦਾਸ, ਜਿਹਨਾਂ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਆ, ਉਹਨਾਂ ਦਾ ਇੱਕ ਸ਼ਲੋਕ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ ਔਰ ਉਸ ਸ਼ਲੋਕ ਨੂੰ ਧਿਆਨ ਦੇ ਨਾਲ ਸੁਣਨਾ ਹੈ। ਗੁਰੂ ਸਾਹਿਬ ਲਿਖਦੇ ਆ, ਕਹਿੰਦੇ, ਗੁਰੂ ਬਿਨ ਗਤੀ ਨਾ ਪਾਈਏ। ਗੁਰੂ ਦਾ ਮਤਲਬ ਕੀ ਹੈ? ਗਿਆਨ। ਕਹਿੰਦੇ, ਗੁਰੂ ਬਿਨ ਗਤੀ ਨਾ ਪਾਈਏ, ਸਮਝ ਨਾ ਉਪਜੇ ਆਏ। ਕਿ ਜੇ ਤੁਹਾਡੇ ਕੋਲ ਗਿਆਨ ਨਹੀਂ ਤਾਂ ਤੁਹਾਨੂੰ ਚੰਗੇ ਔਰ ਮਾੜੇ ਦੀ ਸਮਝ ਨਹੀਂ ਲੱਗ ਸਕਦੀ। ਤਾਂ ਗੁਰੂ ਸਾਹਿਬ ਕਹਿੰਦੇ, ਗੁਰੂ ਬਿਨ ਗਤੀ ਨਾ ਪਾਈਏ, ਸਮਝ ਨਾ ਉਪਜੇ ਆਏ, ਨਾਭਾ ਪੰਛੀ ਪੰਖ ਬਿਨਾ ਕੌਣ ਦਿਸ਼ਾ ਮੇਂ ਜਾਏ। ਸਾਥੀਓ, ਜਿਸ ਪੰਛੀ ਦੇ ਖੰਭ ਨਹੀਂ, ਉਹ ਉੱਡ ਨਹੀਂ ਸਕਦਾ। ਤਾਂ ਜਿਹੜੀ ਗੱਲ ਅੱਜ ਕਹੀ ਜਾ ਰਹੀ ਆ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ, ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਔਰ 500 ਸਾਲ ਪਹਿਲਾਂ ਜਿਸ ਰਹਿਬਰ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ, ਉਹ ਇਹ ਗੱਲ ਕਹਿ ਕੇ ਗਏ ਨੇ ਕਿ ਜੇ ਤੁਸੀਂ ਉੱਚੀ ਉਡਾਨ ਭਰਨੀ ਹੈ, ਜੇ ਤੁਸੀਂ ਸਮੇਂ ਦੇ ਹਾਲਾਤਾਂ ਦੇ ਨਾਲ ਜੂਝਣਾ ਹੈ, ਤਾਂ ਤੁਹਾਨੂੰ ਵਿੱਦਿਆ ਦੇ ਖੰਭ ਲੱਗਣੇ ਬਹੁਤ ਜ਼ਰੂਰੀ ਹਨ। ਤਾਂ ਸਤਿਗੁਰੂ ਨਾਭਾ ਦਾਸ ਮਹਾਰਾਜ ਦੀ ਇਸੇ ਗੱਲ ਨੂੰ ਰਾਸ਼ਟਰਪਿਤਾ ਜੋਤੀਰਾਓ ਫੂਲੇ ਨੇ ਆਪਣੀ ਗੱਲਬਾਤ ਜਦੋਂ ਉਹਨਾਂ ਨੇ ਸ਼ੁਰੂ ਕੀਤੀ ਤਾਂ ਉਹਦਾ ਆਧਾਰ ਬਣਾਇਆ। ਔਰ ਫੂਲੇ ਸਾਹਿਬ ਲਿਖਦੇ ਆ, ਕਹਿੰਦੇ, ਵਿਦਿਆ ਬਿਨਾ ਮਤੀ ਗਈ, ਮਤੀ ਬਿਨਾ ਨੀਤੀ ਗਈ, ਨੀਤੀ ਬਿਨਾ ਗਤੀ ਗਈ, ਗਤੀ ਬਿਨਾ ਵਿੱਤ ਗਿਆ, ਵਿੱਤ ਬਿਨਾ ਸ਼ੂਦਰ ਗੁਲਾਮ ਹੋਏ। ਔਰ ਇਹ ਸਭ ਅਵਿਦਿਆ ਦੇ ਕਰਕੇ ਹੋਇਆ, ਇਹ ਸਭ ਅਵਿਦਿਆ ਦੇ ਕਰਕੇ ਹੋਇਆ। ਹੁਣ ਸਾਥੀਓ, ਸਮਝਣ ਦੀ ਲੋੜ ਹੈ ਕਿ ਅਵਿਦਿਆ ਕੀ ਹੈ। ਅਵਿਦਿਆ ਜੋ ਸਾਨੂੰ ਇਹੋ ਜਿਹੀਆਂ ਗੱਲਾਂ ਸਿਖਾਈਆਂ ਜਾਂਦੀਆਂ ਨੇ ਕਿ ਦੂਰ ਆਕਾਸ਼ਾਂ ਦੇ ਵਿੱਚ ਕੋਈ ਬੈਠਾ ਤੁਹਾਡਾ ਇਨਸਾਫ ਕਰ ਰਿਹਾ, ਤਾਂ ਇਹ ਅਵਿਦਿਆ ਦਾ ਸਭ ਤੋਂ ਵੱਡਾ ਕਾਰਨ ਹੈ। ਜਦ ਇਹ ਗੱਲ ਸਿਖਾਈ ਜਾਂਦੀ ਹੈ ਕਿ ਕੋਈ ਸਵਰਗ ਦੇ ਵਿੱਚ ਬੈਠਾ ਮਰਨ ਤੋਂ ਬਾਅਦ ਤੁਹਾਨੂੰ ਸਵਰਗ ਦੇਵੇਗਾ, ਕੋਈ ਨਰਕ ਦੇਵੇਗਾ, ਤਾਂ ਇਹ ਸਭ ਤੋਂ ਵੱਡੀ ਅਵਿਦਿਆ ਦਾ ਕਾਰਨ ਹੈ। ਕਿਉਂਕਿ ਕਬੀਰ ਸਾਹਿਬ ਨੇ ਲਿਖਿਆ ਸੀ, ਕਹਿੰਦੇ, ਨਰਕ ਸਵਰਗ ਕੀ ਬਾਤ ਜੋ ਕਰਤੇ ਸੰਤੋਂ ਕੋ ਉਰਾਦੇ, ਹਮ ਕਾਹੂ ਕੀ ਕਾਨ ਨ ਕਰਤੇ ਆਪਣੇ ਗੁਰ ਪ੍ਰਸਾਦੇ। ਜਿਹੜੇ ਲੋਕ ਨਰਕ ਸਵਰਗ ਦੀਆਂ ਗੱਲਾਂ ਕਰਦੇ ਨੇ, ਸਤਿਗੁਰੂ ਕਬੀਰ ਕਹਿੰਦੇ, ਅਸੀਂ ਇਸ ਗੱਲ ਨੂੰ ਸਿਰੇ ਤੋਂ ਨਕਾਰਦੇ ਹਾਂ। ਸਤਿਗੁਰੂ ਕਬੀਰ ਲਗਭਗ ਗੁਰੂ ਨਾਭਾ ਦਾਸ ਜੀ ਤੋਂ 200 ਸਾਲ ਪਹਿਲਾਂ ਜਿਹੜੇ ਹੋਏ, ਔਰ ਸਤਿਗੁਰੂ ਨਾਭਾ ਦਾਸ ਵੀ ਉਹੀ ਗੱਲ ਆਪਣੇ ਪੁਰਖੇ ਦੀ ਦੁਬਾਰਾ ਰਿਪੀਟ ਕਰ ਰਹੇ ਨੇ। ਉਹ ਗੱਲ ਕੀ ਰਿਪੀਟ ਕਰਦੇ ਨੇ? ਕਹਿੰਦੇ, ਮੂਆ ਪੀਛੇ ਬੈਕੁੰਠ ਵਾਸਾ। ਆਮ ਘਰਾਂ ਦੇ ਵਿੱਚ ਜਦੋਂ ਕੋਈ ਮੌਤ ਹੋ ਜਾਂਦੀ ਤਾਂ ਉੱਥੇ ਲੋਕ ਕੀ ਗੱਲਾਂ ਕਰਦੇ ਆ ਕਿ ਮਰਨ ਤੋਂ ਬਾਅਦ ਬੈਕੁੰਠ ਦੇ ਵਿੱਚ ਚਲਾ ਗਿਆ। ਮੂਆ ਪੀਛੇ ਬੈਕੁੰਠ ਵਾਸਾ, ਮੂਆ ਸਵਰਗ ਬਤਾਏ। ਜਦੋਂ ਮਰ ਜਾਂਦਾ, ਲੋਕ ਕਹਿੰਦੇ ਸਵਰਗਵਾਸ ਹੋ ਗਿਆ, ਇਹ ਸਵਰਗਾਂ ਦੇ ਵਿੱਚ ਚਲਾ ਗਿਆ। ਔਰ ਸਤਿਗੁਰੂ ਨਾਭਾ ਦਾਸ ਲਿਖ ਰਹੇ ਆ, ਕਹਿੰਦੇ, ਮੂਆ ਪੀਛੇ ਬੈਕੁੰਠ ਵਾਸਾ, ਮੂਆ ਸਵਰਗ ਬਤਾਏ, ਮੂਆ ਪੀਛੇ ਮੁਕਤ ਬਤਾਏ, ਨਾਭਾ ਜਗ ਬਉਰਾਏ। ਉਹ ਕਹਿੰਦੇ ਕਮਲੇ ਹੋ ਗਏ ਨੇ ਲੋਕ ਜਿਹੜੇ ਮਰਨ ਤੋਂ ਬਾਅਦ ਸਵਰਗ ਔਰ ਨਰਕ ਲੱਭ ਰਹੇ ਨੇ, ਇਹ ਸਵਰਗ ਤੇ ਨਰਕ ਲੱਭ ਰਹੇ ਨੇ। ਇਸ ਕਰਕੇ ਸਾਥੀਓ, ਅੱਜ ਜਿੰਨੇ ਤੁਸੀਂ ਲੋਕ ਬੈਠੇ ਜੇ, ਸਤਿਗੁਰੂ ਨਾਭਾ ਦਾਸ ਮਹਾਰਾਜ ਜੀ ਦੀਆਂ ਧੀਆਂ ਤੇ ਪੁੱਤਰ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ 500 ਸਾਲ ਪਹਿਲਾਂ ਸਾਡਾ ਪੁਰਖਾ ਇਹ ਗੱਲ ਕਰਕੇ ਗਿਆ ਕਿ ਗੁਰੂ ਬਿਨ ਗਤੀ ਨਾ ਪਾਈਏ, ਸਮਝ ਨਾ ਉਤਰੀ ਆਏ, ਨਾਭਾ ਪੰਛੀ ਪੰਖ ਬਿਨਾ ਕੌਣ ਦਿਸ਼ਾ ਮੇਂ ਜਾਏ। ਕੀ ਤੁਸੀਂ ਜਿੰਨੇ ਲੋਕ ਇੱਥੇ ਬੈਠੇ ਹੋ, ਆਪਣੇ ਧੀਆਂ ਤੇ ਪੁੱਤਰਾਂ ਨੂੰ ਵਿੱਦਿਆ ਰੂਪੀ ਖੰਭ ਲਾਏ ਜਾਂ ਨਹੀਂ ਲਾਏ? ਔਰ ਮੈਂ ਸਮਝਦਾ ਕਿ ਇਹ ਜਿਹੜੀ ਕੌਮ ਗੁਰੂ ਨਾਭਾ ਦਾਸ ਨੂੰ ਮੰਨਣ ਵਾਲੀ ਹੈ, ਜਿਹੜੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਗੁਰੂ ਨਾਭਾ ਦਾਸ ਜੀ ਦੇ ਪੈਰੋਕਾਰ ਹਾਂ, ਮੈਂ ਦਾਅਵੇ ਨਾਲ ਕਹਿ ਸਕਦਾ, ਜਦੋਂ ਬੱਚਾ 10ਵੀਂ ਕਰ ਜਾਂਦਾ ਤਾਂ ਤੁਸੀਂ ਉਹਨੂੰ ਕਿਸੇ ਦੁਕਾਨ ਦੇ ਉੱਪਰ ਫਾਹੇ ਲਾ ਦਿੰਦੇ ਹੋ। ਤੁਸੀਂ ਗੁਰੂ ਨਾਭਾ ਦਾਸ ਜੀ ਦੀ ਗੱਲ ਬਿਲਕੁਲ ਵੀ ਨਹੀਂ ਮੰਨ ਰਹੇ। ਤੁਸੀਂ ਗੁਰੂ ਨਾਭਾ ਦਾਸ ਜੀ ਦੀ ਗੱਲ ਨਹੀਂ ਮੰਨ ਰਹੇ, ਕਿਉਂਕਿ ਤੁਸੀਂ ਅਖੌਤੀ ਨਰਕ ਔਰ ਸਵਰਗ ਲੱਭਣ ਦੇ ਵਿੱਚ ਮਸਰੂਫ ਜੇ ਔਰ ਤੁਸੀਂ ਆਪਣੇ ਪੁਰਖਿਆਂ ਦੀ ਗੱਲ ਨਹੀਂ ਮੰਨਦੇ। ਜਿਹੜੀ ਗੱਲਾਂ ਇੱਥੋਂ ਸਟੇਜ ਤੋਂ ਕੀਤੀਆਂ ਜਾ ਰਹੀਆਂ ਨੇ, ਨਰਕ ਸਵਰਗ ਦੀਆਂ ਗੱਲਾਂ, ਔਰ ਤੁਸੀਂ ਇਹ ਐਜੂਕੇਸ਼ਨ ਨੂੰ ਇੱਥੇ ਦੀ ਇੱਥੇ ਛੱਡ ਕੇ ਚਲੇ ਜਾਣਾ ਔਰ ਜਿਹੜੀ ਅਸਲੀ ਐਜੂਕੇਸ਼ਨ ਆ, ਉਹ ਆਪਣੇ ਨਾਲ ਲੈ ਕੇ ਨਹੀਂ ਜਾਣੀ। ਔਰ ਮੈਂ ਬਹੁਤ ਸਾਰੇ ਵਿਦਵਾਨਾਂ ਦਾ ਵੀ ਇਹੀ ਹਾਲ ਦੇਖਿਆ, ਜਿਹੜੇ ਸਕੂਲਾਂ ਦੇ ਵਿੱਚ ਇਹ ਦਾਅਵਾ ਕਰਦੇ ਆ ਕਿ ਮੈਂ ਸਾਇੰਸ ਪੜ੍ਹਾਉਣਾ, ਮੈਂ ਸਾਇੰਸ ਪੜ੍ਹਾਉਂਦਾ, ਲੇਕਿਨ ਉਹ ਕੀ ਕਰਦੇ ਆ? ਆਪਣੀ ਐਜੂਕੇਸ਼ਨ ਨੂੰ ਸਕੂਲਾਂ ਦੇ ਵਿੱਚ ਜਾ ਕੇ ਸ਼ਰਮਸਾਰ ਕਰਦੇ ਨੇ। ਉਹ ਸ਼ਰਮਸਾਰ ਕਿੱਦਾਂ ਕਰਦੇ ਆ? ਬਹੁਤ ਸਾਰੇ ਬੱਚੇ ਇੱਥੇ ਸਾਇੰਸ ਦੇ ਸਟੂਡੈਂਟ ਹੋਣਗੇ। H2O ਮਿਲਾ ਕੇ ਕੀ ਬਣਦਾ? ਪਾਣੀ ਬਣਦਾ। ਦੋ ਹਾਈਡਰੋਜਨ ਦੇ ਅਣੂ ਤੇ ਇੱਕ ਆਕਸੀਜਨ ਦਾ ਅਣੂ ਮਿਲਾ ਕੇ ਕੀ ਬਣਦਾ? ਪਾਣੀ ਬਣਦਾ। ਲੇਕਿਨ ਉਹੀ ਮਾਸਟਰ ਘਰ ਦੇ ਵਿੱਚ ਜਾ ਕੇ ਵਰੁਣ ਦੇਵਤਾ ਦੀ ਪੂਜਾ ਕਰ ਰਿਹਾ ਹੁੰਦਾ, ਉਹ ਆਪਣੀ ਵਿੱਦਿਆ ਨੂੰ ਸ਼ਰਮਿੰਦਿਆ ਕਰ ਰਿਹਾ। ਅਸੀਂ ਇਹ ਜਾਣਦੇ ਹਾਂ ਕਿ ਸੂਰਜ ਜਿਹੜਾ ਹੈ ਉਹ ਇੱਕ ਅੱਗ ਦਾ ਗੋਲਾ ਹੈ, ਲੇਕਿਨ ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਪੁਰਖਿਆਂ ਦੀ ਗੱਲ, ਆਪਣੇ ਰਹਿਬਰਾਂ ਦੀ ਗੱਲ ਨੂੰ ਨਹੀਂ ਮੰਨਦੇ। ਉਹੀ ਮਾਸਟਰ ਸਵੇਰੇ ਤੜਕੇ ਉੱਠ ਕੇ ਸੂਰਜ ਨੂੰ ਪਾਣੀ ਦੇ ਰਿਹਾ ਹੁੰਦਾ। ਇਹ ਸਾਡੀ ਅਵਿਦਿਆ ਦਾ ਸਭ ਤੋਂ ਵੱਡਾ ਦੋਸ਼ ਹੈ। ਤੋ ਸਾਥੀਓ, ਅੱਜ ਜ਼ਰੂਰਤ ਹੈ ਕਿ ਅਸੀਂ ਜਿਹੜਾ ਇਹ ਬਹੁਜਨ ਸਟੇਜ ਦੇ ਉੱਪਰ ਬਣਿਆ, ਉਹਨੂੰ ਵੀ ਬਣਾਈਏ। ਸਤਿਗੁਰੂ ਨਾਭਾ ਦਾਸ ਜੀ ਨੇ ਇੱਕ ਗੱਲ ਕਹੀ ਸੀ, ਕਈ ਵਾਰ ਲੋਕ ਮੰਦਬੁੱਧੀ ਹੋਣ ਦੇ ਖਾਤਰ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਨੇ ਕਿ ਜਨਮ ਦਿਨ ਗੁਰੂ ਨਾਭਾ ਦਾਸ ਜੀ ਮਹਾਰਾਜ ਦਾ, ਤਾਂ ਕਬੀਰ ਸਾਹਿਬ, ਰਵਿਦਾਸ ਮਹਾਰਾਜ ਜਾਂ ਹੋਰ ਜਿਹੜੇ ਮੈਂ ਰਹਿਬਰ ਨੇ, ਉਹਨਾਂ ਦੀ ਫੋਟੋਆਂ ਕਿਉਂ ਲਾਈਆਂ? ਕਿਉਂਕਿ ਲੋਕ ਇਹੋ ਜਿਹੀਆਂ ਬੇਵਕੂਫੀਆਂ ਕਰਦੇ ਨੇ। ਸਤਿਗੁਰੂ ਨਾਭਾ ਦਾਸ ਜੀ ਨੇ ਇੱਕ ਗੱਲ ਕਹੀ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਗੁਰੂ ਨਾਭਾ ਦਾਸ ਜੀ ਨੂੰ ਮੰਨਦੇ ਹੋ, ਉੱਥੇ ਸਤਿਗੁਰੂ ਕਬੀਰ ਔਰ ਸਤਿਗੁਰੂ ਰਵਿਦਾਸ ਜੀ ਨੂੰ ਵੀ ਪੜ੍ਹਿਆ ਕਰੋ। ਗੁਰੂ ਨਾਭਾ ਦਾਸ ਲਿਖਦੇ ਨੇ, ਕਹਿੰਦੇ ਬਾਣੀ ਅਰਬੋਂ ਖਰਬ ਹੈ, ਬਹੁਤ ਸਾਰੀ ਬਾਣੀ ਰਚੀ ਗਈ ਇਸ ਧਰਤੀ ਦੇ ਉੱਪਰ। ਉਹ ਕਹਿੰਦੇ ਬਾਣੀ ਅਰਬੋਂ ਖਰਬ ਹੈ, ਗ੍ਰੰਥਨ ਕੋਟ ਹਜ਼ਾਰ। ਕਮਲ ਜੀ, ਕਬੀਰ ਸਾਹਿਬ, ਗੁਰੂ ਨਾਭਾ ਦਾਸ ਲਿਖਦੇ ਹਜ਼ਾਰਾਂ ਹੀ ਗ੍ਰੰਥ ਨੇ ਔਰ ਅਰਬਾਂ ਖਰਬਾਂ ਦੇ ਵਿੱਚ ਬਾਣੀ ਲਿਖੀ ਗਈ। ਔਰ ਸਾਡਾ ਪੁਰਖਾ ਕੀ ਕਹਿ ਰਿਹਾ? ਕਹਿੰਦਾ ਕਰਤਾ ਪੁਰਖ ਕਬੀਰ ਹੈ, ਨਾਭਾ ਕੀਆ ਵਿਚਾਰ। ਸਾਡਾ ਮੁਕਤ ਕਰਨ ਵਾਲਾ ਰਹਿਬਰ ਕੌਣ ਹੈ? ਸਤਿਗੁਰੂ ਕਬੀਰ। ਕਿਉਂਕਿ ਸਤਿਗੁਰੂ ਕਬੀਰ ਨੇ ਜਿੱਥੇ ਸਾਨੂੰ ਵਹਿਮਾਂ ਭਰਮਾਂ ਤੋਂ ਡਾਂਟਿਆ, ਜਿੱਥੋਂ ਸਾਨੂੰ ਵਹਿਮਾਂ ਭਰਮਾਂ ਤੋਂ ਰੋਕਿਆ, ਉਹਨਾਂ ਵਹਿਮਾਂ ਭਰਮਾਂ ਵਿੱਚੋਂ ਬਾਹਰ ਕੱਢਣ ਦੇ ਲਈ ਵੀ 200 ਸਾਲ ਬਾਅਦ ਸਾਡਾ ਪੁਰਖਾ ਇਹ ਗੱਲ ਕਹਿ ਰਿਹਾ, ਉਹ ਮੇਰੀ ਪੂਜਾ ਕਰਨ ਦੀ ਬਜਾਏ ਜੇ ਸਤਿਗੁਰੂ ਕਬੀਰ ਦੀ ਗੱਲ ਮੰਨ ਲਓ ਤਾਂ ਤੁਹਾਡਾ ਪਾਰ ਉਤਾਰਾ ਹੋ ਸਕਦਾ। ਇਹ ਪੁਰਖਿਆਂ ਦੀ ਬੌਂਡਿੰਗ ਹੈ ਜਿਹੜੀ ਅਸੀਂ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹੀ ਮਹਾਂਪੁਰਸ਼ਾਂ ਦਾ ਮਿਸ਼ਨ ਹੈ। ਕਿਉਂਕਿ ਸਤਿਗੁਰੂ ਕਬੀਰ ਨੇ ਇੱਕ ਜਗ੍ਹਾ ਲਿਖਿਆ ਸੀ, ਅੱਜ ਜਿਹੜੇ ਲੋਕ ਭਗਤੀਆਂ ਕਰ ਕਰ ਸਮਾਧੀਆਂ ਲਾ ਲਾ ਕੇ ਬੈਠੇ ਰਹਿੰਦੇ ਨੇ, ਸਤਿਗੁਰੂ ਕਬੀਰ ਇੱਕ ਜਗ੍ਹਾ ਲਿਖਦੇ ਨੇ, ਕਹਿੰਦੇ ਨਾ ਕੁਛ ਦੇਖਾ ਰਾਮ ਭਜਨ ਮੇਂ। ਗੱਲ ਬੜੀ ਧਿਆਨ ਨਾਲ ਸੁਣਨ ਵਾਲੀ ਹੈ। ਨਾ ਕੁਛ ਦੇਖਾ ਰਾਮ ਭਜਨ ਮੇਂ, ਨਾ ਕੁਛ ਦੇਖਾ ਪੋਥੀ ਮੇਂ। ਜਿਹੜੀਆਂ ਧਾਰਮਿਕ ਕਿਤਾਬਾਂ ਨੇ। ਸਾਡਾ ਪੁਰਖਾ ਕੀ ਪ੍ਰੂਵ ਕਰਨਾ ਚਾਹੁੰਦਾ ਹੈ? ਇੱਕ ਰਾਜੇ ਨੇ ਤਥਾਗਤ ਗੌਤਮ ਬੁੱਧ ਨੂੰ ਭੋਜਨ ਦਾਨ ਦੇ ਲਈ ਸੱਦਿਆ ਔਰ ਜਦ ਭੋਜਨ ਦਾਨ ਤਥਾਗਤ ਬੈਠ ਗਏ ਔਰ ਜਦੋਂ ਭੋਜਨ ਕਰਨ ਲੱਗੇ ਤਾਂ ਤਥਾਗਤ ਨੇ ਦੂਰ ਦੇਖਿਆ, ਮਜ਼ਦੂਰ ਖੜੇ ਨੇ ਪਸੀਨੇ ਦੇ ਨਾਲ ਤਰਬਤਰ।
ਔਰ ਤਥਾਗਤ ਕਹਿੰਦੇ, ਉਹ ਕੌਣ ਲੋਕ ਨੇ? ਰਾਜੇ ਨੇ ਕਿਹਾ, ਇਹ ਮਹਿਲ ਦੇ ਆਜੂ ਬਾਜੂ ਕੰਮ ਕਰਨ ਵਾਲੇ ਲੋਕ ਨੇ। ਤਥਾਗਤ ਗੌਤਮ ਬੁੱਧ ਨੇ ਕਿਹਾ, ਇਹਨਾਂ ਨੇ ਰੋਟੀ ਖਾਧੀ? ਕਹਿੰਦਾ ਜੀ, ਤੁਹਾਡੇ ਤੋਂ ਬਾਅਦ ਖਾਣਗੇ। ਤਥਾਗਤ ਨੇ ਕਿਹਾ, ਮੈਂ ਵੀ ਰੋਟੀ ਨਹੀਂ ਖਾਵਾਂਗਾ। ਔਰ ਤਥਾਗਤ ਕਹਿੰਦੇ ਨੇ ਕਿ ਜਿੰਨੀ ਦੇਰ ਮਜ਼ਦੂਰ ਕੰਮ ਕਰਦਾ ਹੈ, ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਜ਼ਦੂਰ ਦੀ ਦਿਹਾੜੀ ਉਹਦੀ ਜੇਬ ਦੇ ਵਿੱਚ ਪੈ ਜਾਣੀ ਚਾਹੀਦੀ ਆ, ਕਿਉਂਕਿ ਇਹ ਦੇਸ਼ ਨੂੰ ਬਣਾਉਣ ਵਾਲੇ ਲੋਕ ਨੇ। ਅੱਜ ਜਿਹੜੇ ਲੋਕ ਵਿਹਲੇ ਬੈਠ ਕੇ ਪੂਜਾ ਦੇ ਨਾਂ ਤੇ ਕੰਮ ਕਰਦੇ ਨੇ ਔਰ ਉਹ ਆਪਣੇ ਆਪ ਨੂੰ ਉੱਚ ਕਹਿੰਦੇ ਨੇ ਔਰ ਤੁਹਾਨੂੰ ਨੀਚ ਦੱਸਦੇ ਨੇ, ਸਾਥੀਓ, ਤੁਸੀਂ ਇਸ ਦੇਸ਼ ਨੂੰ ਬਣਾਉਣ ਵਾਲੇ ਲੋਕ ਹੋ। ਤੁਸੀਂ ਇਸ ਦੇਸ਼ ਨੂੰ ਬਣਾਉਣ ਵਾਲੇ ਲੋਕ ਹੋ। ਤੋ ਇਸ ਕਰਕੇ ਸਾਥੀਓ, ਬਾਬਾ ਸਾਹਿਬ ਅੰਬੇਡਕਰ ਦਾ, ਗੁਰੂ ਨਾਭਾ ਦਾਸ ਜੀ ਦਾ ਜਾਂ ਸਤਿਗੁਰੂ ਕਬੀਰ ਜੀ ਦਾ, ਜਿੰਨੇ ਵੀ ਸਾਡੇ ਰਹਿਬਰ ਨੇ, ਉਹਨਾਂ ਦਾ ਜਨਮ ਦਿਨ ਮਨਾਉਣਾ ਤਾਂ ਹੀ ਸਾਰਥਕ ਹੋ ਸਕਦਾ ਹੈ ਜੇ ਅਸੀਂ ਉਹਨਾਂ ਦੀ ਗੱਲ ਮੰਨੀਏ। ਸਮਾਂ ਬਹੁਤ ਜ਼ਿਆਦਾ ਹੋ ਗਿਆ ਆ, ਮੈਂ ਆਖਰੀ ਇੱਕ ਗੱਲ ਕਰਕੇ ਰਜਾ ਚਾਹਾਂ। ਇੱਕ ਸਕੂਲ, ਇੱਕ ਕਾਲਜ ਦੇ ਵਿੱਚ ਚਾਰ ਜਣੇ ਪੜ੍ਹ ਰਹੇ ਨੇ। ਉਹਨਾਂ ਦੇ ਵਿੱਚ ਇੱਕ ਬੰਦਾ ਉਹ ਬਹੁਤ ਐਜੂਕੇਸ਼ਨ ਵਾਲਾ, ਜਿਹੜਾ ਸਦੀਆਂ ਤੋਂ ਐਜੂਕੇਸ਼ਨ ਲੈ ਰਿਹਾ। ਤੁਸੀਂ ਸਮਝ ਗਏ ਹੋਵੋਗੇ ਕੌਣ ਲੋਕ ਦਾਅਵਾ ਕਰਦੇ ਨੇ ਕਿ ਅਸੀਂ ਸਦੀਆਂ ਤੋਂ ਪੜ੍ਹ ਰਹੇ ਹਾਂ, ਜਾਂ ਜਿਨ੍ਹਾਂ ਨੇ ਪੜ੍ਹਾਈ ਦੇ ਉੱਪਰ ਆਪਣਾ ਵਿਸ਼ੇਸ਼ ਅਧਿਕਾਰ ਕਾਇਮ ਕਰਕੇ ਰੱਖਿਆ। ਔਰ ਦੂਸਰਾ ਜ਼ਮੀਨ ਦਾ ਮਾਲਕ ਜਿਹਦੇ ਕੋਲ ਦੇਸ਼ ਦੀ 80% ਜ਼ਮੀਨ ਹੈ, ਦੂਸਰਾ ਉਹ ਬੰਦਾ ਹੈ। ਔਰ ਤੀਸਰਾ ਉਹ ਬੰਦਾ ਹੈ ਜਿਹਦੇ ਕੋਲ ਦੇਸ਼ ਦੀਆਂ ਫੈਕਟਰੀਆਂ ਔਰ ਬਹੁਤ ਵੱਡੇ ਵੱਡੇ ਬਿਜ਼ਨਸ ਨੇ। ਔਰ ਚੌਥਾ ਉਹ ਬੰਦਾ ਜਿਹੜਾ ਸਾਡੇ ਸਮਾਜ ਦੇ ਵਿੱਚੋਂ ਸੀ, ਦਲਿਤ ਸਮਾਜ ਦੇ ਵਿੱਚੋਂ ਸੀ। ਰਾਤ ਭੁੱਖ ਲੱਗੀ, ਕਹਿੰਦੇ ਚਾਰੇ ਭਰਾ ਰਲ ਕੇ ਖੀਰ ਬਣਾਈਏ। ਚਾਰਾਂ ਨੇ ਖੀਰ ਬਣਾਈ, ਮਟੀਰੀਅਲ ਇਕੱਠਾ ਕੀਤਾ, ਕੋਈ ਦੁੱਧ ਲੈ ਕੇ ਆ ਗਿਆ, ਕੋਈ ਚੌਲ ਲੈ ਕੇ ਆ ਗਿਆ, ਕੋਈ ਬਦਾਮ ਤੇ ਕਾਜੂ ਲੈ ਕੇ ਆ ਗਿਆ। ਜਦ ਖੀਰ ਬਣਾਈ ਤਾਂ ਜਿਹੜਾ ਬਹੁਤ ਪੜ੍ਹਿਆ ਲਿਖਿਆ ਬੰਦਾ, ਉਹਦੇ ਦਿਮਾਗ ਦੇ ਵਿੱਚ ਇੱਕ ਸ਼ੈਤਾਨੀ ਆਈ। ਕਹਿੰਦਾ ਖੀਰ ਜਿਹੜੀ ਆ ਸਵੇਰੇ ਖਾਵਾਂਗੇ, ਰਾਤ ਨੂੰ ਜਿਹਨੂੰ ਸਭ ਤੋਂ ਵਧੀਆ ਸੁਪਨਾ ਆਏਗਾ ਉਹ ਸਵੇਰੇ ਸੁਪਨਾ ਸੁਣਾਏਗਾ, ਔਰ ਜਿਹਦਾ ਸੁਪਨਾ ਸਭ ਤੋਂ ਵਧੀਆ ਹੋਏਗਾ ਉਹ ਇਹ ਖੀਰ ਨੂੰ ਖਾਏਗਾ। ਔਰ ਜਿਹੜਾ ਵੱਧ ਪੜ੍ਹਿਆ ਲਿਖਿਆ ਉਹ ਸਵੇਰੇ ਉੱਠਿਆ, ਕਹਿੰਦਾ ਰਾਤ ਮੇਰੇ ਸੁਪਨੇ ਦੇ ਵਿੱਚ ਭਗਵਾਨ ਆਇਆ ਔਰ ਭਗਵਾਨ ਨੇ ਕਿਹਾ ਕਿ ਤੂੰ ਵਿੱਦਿਆ ਬਹੁਤ ਹਾਸਲ ਕੀਤੀ ਹੈ, ਪਰ ਇਸ ਵਿੱਦਿਆ ਦੇ ਉੱਪਰ, ਇਸ ਖੀਰ ਦੇ ਉੱਪਰ ਤੇਰਾ ਅਧਿਕਾਰ ਹੈ। ਤਾਂ ਦੂਸਰਾ ਜਿਹੜਾ ਸੀ ਜ਼ਮੀਨ ਦਾ ਮਾਲਕ, ਉਹਨੇ ਕਿਹਾ ਕਿ ਰਾਤ ਭਗਵਾਨ ਮੇਰੇ ਵੀ ਸੁਪਨੇ ਦੇ ਵਿੱਚ ਆਇਆ, ਔਰ ਭਗਵਾਨ ਨਹੀਂ ਇਕੱਲਾ ਆਇਆ ਮੇਰੇ ਸੁਪਨੇ ਦੇ ਵਿੱਚ, ਭਗਵਾਨ ਦੇ ਨਾਲ ਉਹਦੀ ਘਰਵਾਲੀ ਪਤਨੀ ਵੀ ਮੇਰੇ ਸੁਪਨੇ ਦੇ ਵਿੱਚ ਆਈ। ਔਰ ਤੀਸਰਾ ਕਹਿੰਦਾ ਕਿ ਮੇਰੇ ਸੁਪਨੇ ਦੇ ਵਿੱਚ ਵੀ ਰਾਤ ਭਗਵਾਨ ਆਇਆ, ਔਰ ਇਕੱਲਾ ਭਗਵਾਨ ਨਹੀਂ ਆਇਆ, ਭਗਵਾਨ ਦੇ ਨਾਲ ਭਗਵਾਨ ਦੀ ਪਤਨੀ ਔਰ ਭਗਵਾਨ ਦਾ ਭਰਾ ਆਇਆ। ਤਿੰਨਾਂ ਦੇ ਵਿੱਚ ਇਹ ਲੜਾਈ ਹੋਣ ਲੱਗ ਪਈ ਕਿ ਸੁਪਨਾ ਤਾਂ ਤੇਰਾ ਵਧੀਆ, ਕਿ ਪਹਿਲੇ ਦੇ ਵਿੱਚ ਸੁਪਨੇ 'ਚ ਇਕੱਲਾ ਭਗਵਾਨ, ਦੂਜੇ 'ਚ ਭਗਵਾਨ ਦੀ ਪਤਨੀ, ਔਰ ਤੀਸਰੇ ਦੇ ਸੁਪਨੇ ਦੇ ਵਿੱਚ ਭਗਵਾਨ ਦਾ ਭਰਾ ਵੀ ਆ ਗਿਆ। ਸਾਡਾ ਦਲਿਤ ਭਰਾ ਬੈਠਾ ਸੀ, ਉਹਨੂੰ ਕਹਿੰਦੇ ਤੂੰ ਵੀ ਸੁਪਨਾ ਸੁਣਾ। ਕਹਿੰਦਾ ਰਾਤ ਮੇਰੇ ਸੁਪਨੇ ਦੇ ਵਿੱਚ ਸਤਿਗੁਰੂ ਨਾਭਾ ਦਾਸ ਆਏ।
ਮੇਰੇ ਸੁਪਨੇ ਦੇ ਵਿੱਚ ਸਤਿਗੁਰੂ ਕਬੀਰ ਆਏ, ਮੇਰੇ ਸੁਪਨੇ ਦੇ ਵਿੱਚ ਸਤਿਗੁਰੂ ਰਵਿਦਾਸ ਆਏ, ਮੇਰੇ ਸੁਪਨੇ ਦੇ ਵਿੱਚ ਮਹਰਿਸ਼ੀ ਵਾਲਮੀਕ ਆਏ, ਮੇਰੇ ਸੁਪਨੇ ਦੇ ਵਿੱਚ ਤਥਾਗਤ ਗੌਤਮ ਬੁੱਧ ਆਏ ਔਰ ਨਾਲ ਦੀ ਨਾਲ ਬਾਬਾ ਸਾਹਿਬ ਅੰਬੇਡਕਰ ਵੀ ਮੇਰੇ ਸੁਪਨੇ ਦੇ ਵਿੱਚ ਆਏ। ਔਰ ਉਹ ਕਹਿੰਦਾ, ਮੈਂ ਕੀ ਕਿਹਾ? ਉਹ ਕਹਿੰਦਾ ਉਹਨਾਂ ਤਿੰਨਾਂ ਨੂੰ, ਕਹਿੰਦਾ, ਬਾਬਾ ਸਾਹਿਬ ਅੰਬੇਡਕਰ ਨੇ ਮੈਨੂੰ ਕਿਹਾ ਕਿ ਉੱਠ, ਸਦੀਆਂ ਤੋਂ ਸੁੱਤਾ ਪਿਆ ਹੈ, ਇਹ ਜਿੰਨੇ ਮਹਾਪੁਰਸ਼ ਤੇਰੇ ਸਾਹਮਣੇ ਖੜੇ ਨੇ, ਇਹਨਾਂ ਨੇ ਸਾਰਾ ਜੀਵਨ ਤੈਨੂੰ ਜਗਾਉਣ ਦੇ ਲਈ ਲਾਇਆ, ਉੱਠ, ਆਪਣੇ ਹਿੱਸੇ ਦੀ ਖੀਰ ਉੱਠ ਕੇ ਖਾ। ਤਾਂ ਉਹ ਕਹਿੰਦਾ, ਮੈਂ ਰਾਤ ਉੱਠਿਆ ਔਰ ਮੈਂ 85% ਜਿਹੜੀ ਖੀਰ ਸੀ ਉਹ ਖਾ ਲਈ, ਕਿਉਂਕਿ ਮਾਨਯਵਰ ਸਾਹਿਬ ਨੇ ਗੱਲ ਕਹੀ ਸੀ ਕਿ जिसकी जितनी संख्या वाली उसकी उतनी हिस्सेदारी। ਮੈਂ ਬਾਬਾ ਸਾਹਿਬ ਅੰਬੇਡਕਰ ਦਾ ਫਾਲੋਅਰ ਹਾਂ। ਇਸ ਲਈ ਸਾਥੀਓ, ਮੈਂ ਅੰਤ ਵਿੱਚ ਤੁਹਾਨੂੰ ਵੀ ਇਹ ਬੇਨਤੀ ਕਰਦਾ ਕਿ ਉੱਠੋ, ਇਸ ਦੇਸ਼ ਦੇ ਸਾਧਨ ਸੰਸਾਧਨਾਂ ਦੇ ਤੁਸੀਂ ਮਾਲਕ ਹੋ, ਇਸ ਦੇਸ਼ ਦੇ ਮਾਲਕ ਹੋ। ਉੱਠੋ, ਆਪਣੇ ਹੱਕ ਅਧਿਕਾਰਾਂ ਦੇ ਲਈ ਖੜੇ ਹੋਵੋ ਔਰ ਇਸ ਦੇਸ਼ ਦੀ ਸੱਤਾ ਦੇ ਉੱਪਰ ਰਾਜਾ ਆਪਣਾ ਬਿਠਾ ਕੇ 85% ਹਿੱਸੇ ਦੇ ਉੱਪਰ ਕਬਜ਼ਾ ਕਰੋ, ਤਾਂ ਸਤਿਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ ਮਨਾਉਣ ਦਾ ਫਾਇਦਾ। ਅਦਰਵਾਈਜ਼ ਇਹ ਸੈਲੀਬ੍ਰੇਸ਼ਨ ਹਰ ਸਾਲ ਹੀ ਹੁੰਦੇ ਨੇ ਔਰ ਹੁੰਦੇ ਰਹਿਣਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਆਪ ਸਭ ਤੋਂ ਰਜਾ ਚਾਹੁੰਦਾ। ਧੰਨਵਾਦ। ਜੈ ਭੀਮ, ਜੈ ਭਾਰਤ। ਬੋਲਦਿਆਂ ਕੋਈ ਸ਼ਬਦ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਉਸ ਗੱਲ ਦੀ ਮਾਫੀ ਚਾਹੁੰਦਾ। ਅੰਤ ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਸਤਿਗੁਰੂ ਨਾਭਾ ਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।
ਇਹ ਸਨ ਸਾਡੇ।